ਚੌਵੀ Punjab ਨਿਊਜ਼ ਚੈਨਲ ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਜ਼ਿਲ੍ਹਾ ਤਰਨ ਤਾਰਨ ਤੋਂ ਇੱਕ ਰੌਂਗਟੇ ਖੜੇ ਕਰਨ ਵਾਲਾ ਮਾਮਲਾ ਸਾਹਮਣੇ ਆਇਆ ਹੈ, ਜਿਸ ਨੂੰ ਤੁਸੀਂ ਦੇਖ ਕੇ ਅਤੇ ਸੁਣ ਕੇ ਹੋ ਜਾਓਗੇ ਹੈਰਾਨ। ਦੱਸ ਦਈਏ ਕਿ ਤਿੰਨ ਨੌਜਵਾਨ ਲੁਟੇਰਿਆਂ ਵੱਲੋਂ ਪੁਲਿਸ ਮੁਲਾਜ਼ਮ ਬਣ ਘਰ ਵਿੱਚ ਦਾਖਲ ਹੋ ਕੇ, ਜਿੱਥੇ ਕਿ ਉਹਨਾਂ ਵੱਲੋਂ ਕੀਤੀ ਜਾ ਰਹੀ ਸੀ ਪੁਲਿਸ ਮੁਲਾਜ਼ਮ ਬਣ ਕੇ ਘਰ ਦੀ ਪਿਸਤੌਲ ਦੀ ਨੋਕ ਤੇ ਤਲਾਸ਼ੀ। ਆਓ ਤੁਹਾਨੂੰ ਦਿਖਾਉਂਦੇ ਹਾਂ ਇਨ- ਇਸ ਤਸਵੀਰਾਂ ਦੇ ਰਾਹੀਂ, ਜਿੱਥੇ ਕਿ ਘਰ ਪਰਿਵਾਰ ਦੀ ਇੱਕ ਔਰਤ ਵੱਲੋਂ ਬਹਾਦਰੀ ਦਿਖਾਉਂਦੇ ਹੋਏ ਕੋਠੇ ਤੇ ਚੜ੍ਹ ਕੇ ਰੌਲਾ ਪਾਇਆ ਗਿਆ, ਜਿਸ 'ਚ ਇਸ ਔਰਤ ਦੇ ਰੌਲਾ ਪਾਉਣ ਮਗਰੋਂ ਇੱਕ ਦੋਸ਼ੀ ਨੂੰ ਲੋਕਾਂ ਵੱਲੋਂ ਮੌਕੇ ਤੇ ਕਾਬੂ ਕਰ ਲਿਆ ਗਿਆ ਹੈ, ਜਿੱਥੇ ਕਿ ਪੁਲਿਸ ਨੂੰ ਬੁਲਾ ਕੇ ਫੜੇ ਹੋਏ ਦੋਸ਼ੀ ਲੁਟੇਰੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਇਸ ਦੇ ਸਾਥੀ ਲੁਟੇਰਿਆਂ ਨੂੰ ਕਦ ਤੱਕ ਕਾਬੂ ਕਰਦੀ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਨੇ ਨਾ ਸਾਡੇ ਕੋਲ ਪਹਿਲੋਂ ਤਾਂ ਨਾ ਇਹਨਾਂ ਨੇ ਮੈਨੂੰ ਧਮਕਾਇਆ, ਡਰਾਇਆ ਵੀ ਤੂੰ ਉੱਥੋਂ ਜਿਹੜੀ ਪਹਿਲੀ ਪੂਰੀ ਫਿਰੋਜ਼ਪੁਰੋਂ ਅਸੀਂ ਆਏ ਆ ਤੇ ਤੁਹਾਡੀ ਇਨਕੁਆਇਰੀ ਕਰਨ ਆਏ ਆ, ਤੇ ਮੈਂ ਸਾਰੀਆਂ ਤੁਸੀਂ ਆਪਦੇ ਆ ਨਾ ਮੈਨੂੰ ਜਿਹੜਾ ਰਾਜੀਨਾਮਾ ਉਹ ਵਿਖਾਓ। ਮੈਂ ਆਖਿਆ ਅਸੀਂ ਤਾਂ ਸੱਤ ਅੱਠ ਸਾਲ ਹੋ ਗਏ ਨੇ, ਅਸੀਂ ਤਾਂ ਹੁਣ ਰਾਜੀਨਾਮਾ ਹੋ ਗਿਆ ਸਾਰਾ, ਹੁਣ ਕੋਈ ਗੱਲਬਾਤ ਨਹੀਂ ਸਾਡੀ, ਤੇ ਤੁਹਾਨੂੰ ਕੀ ਵਿਖਾਵਾਂ? ਫਿਰ ਮੈਂ ਪੇਟੀ ਖੋਲੀ, ਖੋਲ ਕੇ ਸਾਰੀਆਂ ਰਜਿਸਟਰੀਆਂ ਵਿਖਾਈਆਂ, ਸਾਰਾ ਕੁਝ ਵਿਖਾਇਆ। ਮੈਂ ਆਖਿਆ ਵੀ ਸਾਡੇ ਕੋਲ ਦੂਜਾ ਆਹ ਵੇਖ ਲਓ। ਮੈਂ ਕਿਹਾ ਮੈਂ ਤੀਹ ਸਾਲ ਉੱਥੇ ਰਹਿ ਕੇ ਆਈ ਆ, ਤੇ ਮੈਂ ਕਿਹਾ ਮੇਰਾ ਕਿ ਦੂਜਾ ਤੁਸੀਂ ਕੀ ਵੇਖਣਾ ਹੈ? ਫਿਰ ਤਾਂ ਸਾਡੇ ਮੋਬਾਈਲ ਇਹਨਾਂ ਨੇ ਖੋਹ ਲਿਆ ਤਿੰਨਾਂ ਨੇ, ਕ- ਤੇ ਕੁੰਡਾ ਅੱਗੋਂ ਬਾਹਰੋਂ ਕੁੰਡਾ ਲਾਤਾ।
ਕੁੰਡੇ ਵੀ ਲਾ ਲਏ।
ਅਸੀਂ ਆਖਿਆ ਅਸੀਂ ਦੁੱਧ ਲੈ ਕੇ ਆਉਣਾ ਹੈ, ਸਾਡਾ ਦੁੱਧ ਹੀ ਆਉਣ ਵਾਲਾ ਹੈ। ਤੇ ਨਾਲ ਕੋਲ ਇਹਦੇ ਪਿਸਤੌਲ ਸੀ, ਉਹ ਜਿਹੜਾ ਕਾਲਾ ਜਿਹਾ ਮੁੰਡਾ ਹੈ।
ਕਿੰਨੇ ਜਣੇ ਸੀ?
ਤਿੰਨ ਜਣੇ ਸੀ।
ਅੱਛਾ।
ਤੇ ਇੱਕ ਉਹ ਜਿਹੜਾ ਹੋਰ ਕਾਲਾ ਜਿਹਾ ਹੈ ਨਾ, ਉਹਦੇ ਕੋਲ ਪਿਸਤੌਲ ਸੀ।
ਉਹ ਸੀ ਸਾਨੂੰ ਗਲੇ ਤੇ
ਇਹ ਸਗੋਂ ਵਹੁਟੀ ਸਾਡੀ ਆਂਦੀ ਇਹ ਵੀ ਮੈਂ ਨਾ ਅੰਕਲ ਚਾਹ ਬਣਾ ਕੇ ਲਿਆਉਣੀ, ਕੌਫੀ ਬਣਾਉਣੀ ਆ, ਤੇ ਆਂਦਾ ਨਹੀਂ ਨਹੀਂ, ਤੂੰ ਥੱਲੇ ਆ ਜਾ। ਉਹ ਨਹੀਂ ਬੋਲਦੀ ਵੀ ਤੂੰ ਕਿ ਬੋਲਣੀ ਹੈ, ਲੇਡੀ ਪੁਲਿਸ ਨੂੰ ਕਰ ਫੋਨ, ਇਹ ਮਾਤਾ ਨੂੰ ਨਾ ਚੁੱਕ ਕੇ ਲਿਜਾਓ ਉੱਥੇ ਤੇ ਗੱਡੀ ਸੁੱਟੋ ਇਹਨੂੰ, ਆਪੇ ਮੁੰਡਾ ਇਹਦਾ ਮਗਰ ਆਵੇਗਾ।
ਤੇ ਨਹੀਂ ਕੋਈ ਫਿਰੋਜ਼ਪੁਰ ਦਾ ਕੋਈ ਝਗੜਾ ਹੈਗਾ ਜੀ?
ਨਾ ਜੀ, ਕੋਈ ਝਗੜਾ ਨਹੀਂ ਜੀ ਸਾਡਾ, ਉਹ ਸਾਡਾ ਰਾਜੀਨਾਮਾ ਹੋ ਗਿਆ ਸਭ ਕੁਛ, ਕੋਈ ਗੱਲਬਾਤ ਨਹੀਂ ਸਾਡੀ।
ਉਹ ਵੈਸੇ ਟੁੱਲਾ ਮਾਰਿਆ ਇਹਨਾਂ ਨੇ?
ਹਾਂ।
ਦਰਖਾਸਤ ਟਾਈਪ ਕਰਾ ਲਈ।
ਕੋਈ ਗੱਲ ਨਹੀਂ।
ਫੜੇ ਇਹਨਾਂ ਨੇ?
ਹਾਂਜੀ।
ਇੱਕ ਫੜਿਆ, ਦੋ ਫਰਾਰ ਹੋ
ਇੱਕ ਫੜਿਆ ਤੇ ਦੋ ਫਰਾਰ ਨੇ। ਆ ਇੱਕ ਫੜਿਆ ਹੈ ਨਾ ਤੇ ਦੋ ਭੱਜ ਗਏ ਨੇ। ਸਾਡੇ ਤਾਂ ਮੋਬਾਈਲ ਵੀ ਖੋਹ ਕੇ ਲੈ ਗਏ ਸੀ, ਉਹ ਵੀ ਅਸੀਂ ਰੌਲਾ ਪਾਇਆ, ਚੋਰ ਚੋਰ ਮੁੰਡੇ ਨੇ ਕੀਤੀ ਤੇ ਫਿਰ ਦਿੱਤੇ ਨੇ।
ਜੇ ਮਹੱਲੇ ਵਾਲੇ ਨਾਮ ਤੇ ਫਿਰ?
ਹਾਂ, ਫਿਰ ਉਹਨਾਂ ਭਾਜੀ ਸਾਨੂੰ ਸਾਨੂੰ ਆਂਦੇ ਸੀ ਵੀ ਤੁਹਾਡੇ ਬੈੱਡ ਫਰੋਲਣੇ ਨੇ, ਤੁਹਾਡਾ ਸਾਰਾ ਕੁਝ ਅਸੀਂ ਇੱਕ ਇੱਕ ਕਰਕੇ ਫਰੋਲਣਾ ਹੈ ਵੀ ਜਿਹੜਾ ਕੁਝ ਵੀ।
ਮੂਰ ਕੇ ਲੈ ਜਾਣੇ ਸਾਰਾ ਕੁਝ।
ਤੁਹਾਡੇ ਕੋਲ ਕੀ ਸਬੂਤ ਹੈ ਵੀ ਤੁਸੀਂ ਸਾਡੇ ਕਿਹੜੇ ਵਜ੍ਹਾ ਤੇ ਫਰੋਲ ਸੋਨੂੰ।
ਆਪਣਾ ਕੀ ਗੱਲ ਹੋਈ? ਕੀ ਗੱਲ ਹੋਈ ਸਾਰੀ?
ਤੇ ਆਪਣੇ ਘਰੇ ਨਾ ਤਿੰਨ ਜਣੇ ਵੜੇ ਆ, ਕਹਿੰਦੇ ਵੀ ਅਸੀਂ ਅਹ, ਮੰਮੀ ਤੁਹਾਡੀ ਵੀਨਾ ਰਾਣੀ। ਮੈਂ ਕਿਹਾ ਹਾਂ। ਕਹਿੰਦੇ ਵੀ ਤੁਹਾ- ਤੁਸੀਂ ਇਹ ਫਿਰੋਜ਼ਪੁਰ ਦੇ ਸੀ? ਅਸੀਂ ਕਿਹਾ ਹਾਂਜੀ। ਤੇ
ਅੱਛਾ।
ਕਹਿੰਦੇ ਵੀ ਤੁਸੀਂ ਫਿਰੋਜ਼ਪੁਰ ਦੇ ਸੀ? ਮੈਂ ਕਿਹਾ ਹਾਂ। ਤੁਹਾਡਾ ਉੱਥੇ ਕੋਈ ਕੇਸ ਚੱਲਦਾ ਸੀ ਜਾਂ ਤੁਹਾਡਾ ਕੋਈ ਝਗੜਾ ਸੀ? ਮੈਂ ਕਿਹਾ ਨਹੀਂ।
ਤੁਸੀਂ ਆਖਿਆ ਇੰਨਾ ਪੈਸਾ ਉੱਥੋਂ ਲਿਆਂਦਾ ਜੀ।
ਤੇ ਤੁਸੀਂ ਉੱਥੋਂ ਆਪਦੀ ਜਗ੍ਹਾ ਜੁਗਾ ਵੇਚੀ ਆ, ਇਦਾਂ ਕੀਤਾ ਵਾ। ਤੇ ਉਸ ਤੋਂ ਬਾਅਦ ਆਈ ਕਿ ਵੀ ਉਹ ਸਾਡਾ ਜਿਹੜਾ ਸੀ ਕੇਸ ਚੱਲਦਾ ਸੀ, ਸਾਡਾ ਰਾਜੀਨਾਮਾ ਹੋ ਗਿਆ, ਸਾਡਾ ਸਰਪੰਚ ਨੇ ਕਰਾਇਆ। ਅਸੀਂ ਸਰਪੰਚ ਨੂੰ ਵੀ ਪੁੱਛ ਆਏ ਆ, ਉਹ ਕਹਿੰਦਾ ਕੁਛ ਨਹੀਂ ਹੋਇਆ ਤੇ ਅਸੀਂ ਤੁਹਾਡੇ ਬੜੇ ਮਹੀਨਾ ਹੋ ਗਿਆ ਤੁਹਾਨੂੰ ਟਰੇਸ ਕਰਦੇ ਫਿਰਦੇ ਆ ਤੇ ਅਸੀਂ ਤੁਹਾਨੂੰ ਅਹ, ਤੁਸੀਂ ਸੱਚ ਸੱਚ ਦੱਸੋ ਤੇ ਅਸੀਂ ਤੁਹਾਡੀ ਤਲਾਸ਼ੀਆਂ ਵੀ ਲੈਣੀਆਂ ਤੇ ਜੇ ਤੁਸੀਂ ਨਹੀਂ ਮੰਨੋਗੇ ਤੇ ਅਸੀਂ ਤੁਹਾਨੂੰ ਦੋ ਲੇਡੀਜ਼ ਪੁਲਿਸ ਬੁਲਾਉਣ ਲੱਗੇ।
ਅਸੀਂ ਮਹੀਨਾ ਹੋ ਗਿਆ ਤੁਹਾਨੂੰ ਲੱਭਦਿਆਂ ਨੂੰ।
ਅਸੀਂ ਅਫਸਰ ਹੁੰਨੇ ਆ, ਅਸੀਂ ਤਿੰਨੇ ਅਫਸਰ ਆ। ਇਹ ਵੱਡਾ ਮੁਲਾਜ਼ਮ ਆਪਣਾ ਮੁਲਾਜ਼ਮ ਸਾਹਿਬ ਨੇ, ਆ ਵੀ ਮੁਲਾਜ਼ਮ ਸਾਹਿਬ ਨੇ, ਮੈਂ ਵੀ ਅਫਸਰ ਆ।
ਕੱਪੜੇ ਕਿਹੜੇ ਪਾਏ ਇਹਨਾਂ ਨੇ?
ਇਹਨਾਂ ਨੇ ਤਿੰਨ- ਉਹਨਾਂ ਨੇ ਉਹਨੇ ਉਹਨੇ ਅਹ, ਜਿਹੜਾ ਇੱਕ ਬੰਦਾ ਉਹਨੇ ਪੈਂਟ ਸ਼ਰਟ ਪਾਈ ਸੀ, ਐਨਕ ਲਾਈ ਸੀ, ਇੱਕ ਨੇ ਜੈਕਟ ਜੁਕਟ ਪਾਈ ਤੇ ਅਹ, ਜਿਵੇਂ ਮੁਲਾਜ਼ਮ ਹੁੰਦਾ ਉਵੇਂ ਬਣਿਆ ਤੇ ਇਹ ਅਫਸਰ ਬਣਿਆ ਹੋਇਆ।
ਇਹਨੇ ਪੱਗ ਕਿਹੜੀ ਬੰਨੀ?
ਇਹਨੇ ਪੱਗ ਖਾਕੀ ਰੰਗ ਦੀ ਬੰਨੀ ਹੋਈ ਤੇ ਬੂਟ ਇਹਨੇ ਪਾਏ ਹੋਏ ਬਰਾਊਨ ਕਲਰ ਦੇ, ਜਰਾਬਾਂ ਬਰਾਊਨ ਕਲਰ, ਖਾਕੀ ਕਲਰ ਦੀਆਂ ਤੇ ਸਾਰਾ ਅਫਸਰ ਡਾਇਰੀ ਹੱਥ 'ਚ ਇਹਨਾਂ ਦੇ। ਅਸੀਂ ਤੁਹਾਨੂੰ ਆਹ ਪੁੱਛਦੇ ਆ, ਸਾਨੂੰ ਰਜਿਸਟਰੀਆਂ ਵਿਖਾਓ ਜੇ ਤੁਹਾਡੀ ਰਾਜੀਨਾਮਾ।
ਕਿਹੜੇ ਪੁਲਿਸ ਮੁਲਾਜ਼ਮ ਕਿਤੇ ਸੀ?
ਕਹਿੰਦੇ ਜੀ ਪੁਲਿਸ ਮੁਲਾਜ਼ਮ ਆ।
ਫਿਰੋਜ਼ਪੁਰ ਤੋਂ?
ਹਾਂ, ਅਸੀਂ ਉੱਥੋਂ ਆਏ ਆ, ਤੁਹਾਨੂੰ ਮਹੀਨਾ ਹੋ ਗਿਆ ਟਰੇਸ ਕਰਦੇ ਪਏ ਆ। ਅਸੀਂ ਕਿਹਾ ਕੀ ਟਰੇਸ ਕੀਤਾ? ਸਾਡਾ ਰਾਜੀਨਾਮਾ ਵਾ, ਪਤਾ ਨਹੀਂ ਕਿੰਨੇ ਸਾਲ ਹੋ ਗਏ ਆ ਇਹ ਚੀਜ਼ ਨੂੰ ਹੋਏ ਨੂੰ ਤੇ ਤੁਸੀਂ ਤੁਸੀਂ ਕਾਹਦਾ ਟਰੇਸ ਸਾਨੂੰ ਕਰਦੇ ਜੇ ਤੇ ਅਸੀਂ ਤੁਹਾਨੂੰ ਤਲਾਸ਼ੀ ਲੈਣੀ ਆ। ਅਸੀਂ ਕਿਹਾ ਕਿਹੜੇ ਵਿਆਜੇ ਤੇ ਲਓਗੇ? ਕੀ ਤੁਹਾਡੇ ਕੋਲ ਸਬੂਤ ਆ ਵੀ ਕਿ ਕਿਹੜਾ ਕਾਨੂੰਨ ਹੈ ਜਿਹੜਾ ਘਰ ਦੀ ਤਲਾਸ਼ੀ ਲਊਗਾ? ਅਸੀਂ ਕਿਹਾ ਦੁੱਧ ਲੈਣ ਜਾਣਾ, ਬੂਹਾ ਖੋਲੋ। ਇਹਨਾਂ ਬੂਹੇ ਕੁੰਡੇ ਵੀ ਲਾਤੇ ਸਾਡੇ ਸਾਡੇ ਮੋਬਾਈਲ ਜਿਹੜੇ ਤਿੰਨੇ ਚਾਰੇ ਸੀ, ਉਹ ਵੀ ਇਹਨਾਂ ਨੇ ਜੇਬ 'ਚ ਪਾ ਲਏ।
ਜੇ ਰੌਲਾ ਨਾ ਪਾਉਂਦੇ, ਮਹੱਲੇ ਨਾ ਆਉਂਦੇ ਫਿਰ?
ਤੇ ਜੇ ਸਾਡੀ ਘਰ ਦੀ, ਮੇਰੀ ਘਰ ਦੀ ਨਾ ਜਾਂਦੀ ਕੋਠੇ ਤੇ, ਤੇ ਜਦੋਂ ਮੈਂ ਇਹਨਾਂ ਲੁੱਟ ਕੇ ਲਾਏ ਨਾ ਸੀ ਤੇ ਬਾਅਦ ਚ ਮੇਰੀ ਮੰਮੀ ਅਹ, ਮੈਂ ਜਦੋਂ ਇਹਨਾਂ ਨੇ ਕਿਹਾ, ਮੈਂ ਕਿਹਾ ਮੇਰੇ ਘਰੇ ਕੈਮਰੇ ਲੱਗੇ ਜੇ, ਮੁੜ ਕੇ ਦਵਾਲਾ ਬੂਹਾ ਖੋਲ ਕੇ ਭੱਜਣ ਨਹੀਂ ਕੀਤਾ।
ਹਾਂਜੀ ਸਰ, ਮੈਂ ਕੋਠੇ ਜਾ ਕੇ ਰੋਲਾ ਪਾਇਆ।
ਗੱਲ ਕੀ ਫਿਰ?
ਮੈਂ ਦੋ ਵਾਰੀ ਉੱਪਰ ਜਾਂਦੀ ਸੀਗੀ ਤੇ ਮੈਨੂੰ ਦੋ ਵਾਰੀ ਰੋਕਿਆ। ਮੈਨੂੰ ਕਹਿੰਦੇ, ਮੈਡਮ, ਤੁਸੀਂ ਨਹੀਂ ਜਾਣਾ। ਤੇ ਬਾਰ-ਬਾਰ ਕਹਿੰਦੇ ਸਲੇਟ, ਮੈਂ ਇਹਨੂੰ ਕਹਿੰਦੀ, ਤੁਹਾਡੀ ਅਲਮਾਰੀ ਫੋਲਣੀ ਆ।
ਅੱਛਾ।
ਮੈਂ ਕਿਹਾ, ਤੁਸੀਂ ਮੇਰੀ ਅਲਮਾਰੀ ਨਹੀਂ ਫੋਲ ਸਕਦੇ, ਤੁਸੀਂ ਲੇਡੀਜ਼ ਪੁਲਿਸ ਲੈ ਕੇ ਆਓ, ਫਿਰ ਤੁਸੀਂ ਮੇਰੀ ਅਲਮਾਰੀ ਦੀ ਤਲਾਸ਼ੀ ਲੈ ਸਕਦੇ ਜੇ।
ਹੂੰ। ਅੱਛਾ।
ਤੇ ਮੈਨੂੰ ਕਹਿੰਦੇ, ਨਹੀਂ, ਅਸੀਂ ਲੈਣੀ ਆ। ਮੈਂ ਕਿਹਾ, ਨਹੀਂ, ਤੁਸੀਂ ਨਹੀਂ ਲੈਣੀ। ਮੈਂ ਹਾਂਜੀ, ਹਥਿਆਰ ਦੋ ਜਾਣੇ ਕੋਲ ਹੈਗੇ ਸੀਗੇ, ਇੱਕ ਜਾਣੇ ਕੋਲ, ਇਹਦੇ ਕੋਲ ਨਹੀਂ ਹੈਗੇ ਸੀ, ਦੋਵਾਂ ਕੋਲ, ਦੂਜੇ ਕੋਲ ਵੀ ਹੈਗਾ ਸੀ ਕਾਲੇ ਵਾਲੇ।
ਹਥਿਆਰ ਕਿੰਨੇ ਕਿੰਨੇ ਹੋਏ ਸੀ? ਹਥਿਆਰ? ਦੋ ਕੁ ਪਿਸਟਲ ਹੈਗੇ ਸੀ।
ਹਾਂਜੀ, ਦੋ ਪਿਸਟਲ ਸੀ ਇਹਨਾਂ ਕੋਲ ਤੇ ਬਾਰ-ਬਾਰ ਉੱਪਰ ਵੀ ਆਇਆ ਨਾ ਜਦੋਂ।
ਤੁਹਾਨੂੰ ਕੀ ਲੱਗਦਾ, ਲੁੱਟਣ ਦੀ ਕੋਸ਼ਿਸ਼ ਲੁੱਟਣ ਦੀ?
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਲੁੱਟਣ ਦੀ ਤੇ ਮਾਰਨ ਦੀ ਕੋਸ਼ਿਸ਼ ਕੀਤੀ ਇਹਨੇ ਤੇ ਇੱਜ਼ਤ ਨੂੰ ਵੀ ਪੈਣ ਲੱਗੇ ਸੀ।
ਸਾਡੇ ਕੋਲ ਪੈਸੇ ਪੂਸੇ ਵੀ ਖੋਹ ਲਏ ਕੋਈ ਇਹਨਾਂ ਨੇ।
ਹਾਂਜੀ, ਖੋਏ ਵਾ, ਇਹਨੂੰ ਵੀ ਪੈਂਦੇ ਸੀ ਮੰਮੀ ਨੂੰ।
ਗੱਲ ਕਰ।
ਸਾਡੇ ਕੋਲ ਪੈਸੇ ਖੋਹਣ ਨੂੰ ਆਏ ਆ ਤੇ ਸਾਡੇ ਕੋਲ ਨਾ ਪੈਸੇ ਖੋਏ ਵੀ ਆ ਥੋੜੇ ਬਹੁਤੇ।
ਹੂੰ। ਅੱਛਾ, ਖੋਏ ਆ।
ਹਾਂ, ਸਾਨੂੰ ਕੋਈ ਅਲਮਾਰੀਆਂ ਦੇ ਉੱਤੇ ਤੱਕ ਵੀ ਗਏ ਆ ਸਾਡੇ।
ਅਲਮਾਰੀਆਂ
ਕਿੰਨੇ ਕਿੰਨੇ ਪੈਸੇ ਦਾ ਕੋਈ ਲੈ ਗਏ ਇਹਨਾਂ ਕੋਲ?
ਸਾਡੇ ਕੋਲ ਡੇਢ ਲੱਖ ਰੁਪਈਆ ਸੀ।
ਅੱਛਾ, ਹੈਗਾ ਸੀ।
ਹਾਂ।
ਉਹ ਹੁਣ ਬਚ ਗਿਆ ਵਾ ਕਿ ਜਾਂ?
ਉਹ ਨਹੀਂ, ਉਹ ਲੈ ਗਏ, ਉਹ ਦੂਜੇ ਬੰਦੇ ਭੱਜ ਗਏ ਤੇ ਭੱਜ ਗਏ ਤੇ ਅਜੇ ਸਾਡੀਆਂ ਹੋਰ ਅਲਮਾਰੀਆਂ ਫੋਲ ਲੈਂਦੇ ਸੀ।
ਅੱਛਾ, ਦੋ ਬੰਦੇ ਲੈ ਕੇ ਭੱਜ ਗਏ ਆ। ਅੱਛਾ। ਨਹੀਂ, ਜਿਹੜੇ ਪੈਸੇ ਖੋਏ ਆਪਾਂ ਸੌ ਦੀ ਨੋਕ ਤੇ ਖੋਏ ਫਿਰ?
ਹਾਂਜੀ ਹਾਂਜੀ।
ਉਹ ਪਿਸਤੌਲ ਨਹੀਂ ਇਹਨਾਂ ਵਿਖਾਣੇ ਜ਼ਰੂਰ ਰਹੇ ਸਾਨੂੰ ਤੇ ਪਰ ਸਾਨੂੰ ਨਾ ਧਮਕਾਉਂਦੇ ਰਹੇ, ਤੁਹਾਡੇ ਚਪੇੜਾਂ ਮਾਰਨੀਆਂ।
ਅੱਛਾ। ਅੱਛਾ।
ਇਹਨਾਂ ਨੂੰ ਕਹਿੰਦੇ ਸੀ ਲੈ ਜਾਣਾ ਤੈਨੂੰ ਅਸੀਂ।
ਅੱਛਾ, ਠੀਕ ਹੈ।
ਹਾਂ।
ਇਹ ਮੇਰੇ ਹਸਬੰਡ ਨੂੰ ਕਹਿੰਦੇ ਸੀ ਵੀ ਅਸੀਂ ਲੈ ਜਾਣਾ ਵਾ ਤੁਹਾਨੂੰ ਤੇ ਤੁਸੀਂ ਕੀ ਕਹਿੰਦੇ ਸਾਨੂੰ ਪੈਸੇ ਪੂਹੇ ਦਿਓ, ਇਹ ਜੋ ਬੜਾ ਕੁਛ ਕਿਹਾ ਇਹਨਾਂ ਨੇ ਸਾਨੂੰ ਤੇ ਨਾ ਹੀ ਸਾਨੂੰ ਉੱਪਰ ਜਾਣ ਦਿੰਦੇ ਸੀ, ਨਾ ਹੀ ਸਾਡੇ ਸਾਰੇ ਦਰਵਾਜ਼ੇ ਇਹਨਾਂ ਨੇ ਬੰਦ ਕਰਤੇ ਸੀ।
ਹੁਣ ਹੁਣ ਜਿਹੜਾ ਬੰਦਾ ਫੜਿਆ, ਕਿੱਥੇ ਲੈ ਗਏ ਇਹਨੂੰ?
ਹਾਂਜੀ,
ਹੁਣ ਬੰਦਾ ਜਿਹੜਾ ਫੜਿਆ, ਕਿੱਥੇ ਰਖਾਇਆ?
ਆਹ ਵੇਖੋ ਅੰਦਰ ਥਾਣੇ ਚ ਵਿੱਚ ਵਾ।
ਥਾਣੇ 'ਚ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਹਾਂਜੀ, ਸਿਟੀ ਥਾਣੇ ਦੇ ਅੰਦਰ।
ਅਸੀਂ ਕਹਿੰਦੇ ਵੀ ਇਹ ਬੰਦੇ ਪੁੱਛੇ ਜਾਣ ਕਿੱਥੋਂ ਦੇ ਆ।
ਇਹ ਪੁੱਛੇ ਗਿੱਛ ਹੋਈ ਜਾਵੇ ਇਹਨਾਂ ਦੀ ਪੂਰੀ ਵੀ ਇਹ ਕਿੱਥੋਂ ਦੇ ਹੈਗੇ ਆ ਵੀ ਕੀ
ਇਹ ਤੇ ਸਾਡੇ ਘਰ
ਜਿਹੜੇ
ਕਰਦੇ
ਕੀ ਕਰਨ ਆਏ ਆ?
ਜਿਹੜੇ ਤੁਹਾਡਾ ਪੈਸਾ ਗਿਆ ਡੇਢ ਲੱਖ ਰੁਪਈਆ?
ਹਾਂਜੀ, ਆ ਇਹ ਦੇਣ ਸਾਨੂੰ ਵਾਪਸ ਡੇਢ ਲੱਖ ਰੁਪਈਆ।
ਉਹ ਸਾਨੂੰ ਵਾਪਸ ਦਿੱਤਾ ਜਾਵੇ।
ਹੋਰ ਵੀ ਸਾਡੀ ਇਹ ਲੁੱਟ ਖੋਹ ਬਹੁਤ ਕੀਤੀ, ਸਾਰੇ ਬੈੱਡ ਫੋਲੇ, ਆ ਕੇ ਵੇਖ ਸਕਦੇ ਤੁਸੀਂ ਸਾਰਾ।
ਗਹਿਣਾ ਗੁੱਟਾ ਵੀ ਗਿਆ ਕੋਈ?
ਹਾਂਜੀ।
ਗਹਿਣਾ ਵੀ ਕੋਈ ਗਿਆ ਕਿ ਨਹੀਂ?
ਨਹੀਂ, ਗਹਿਣਾ ਨਹੀਂ ਹੈਗਾ ਸੀ, ਪੈਸੇ ਕੈਸ਼ ਲੈ ਗਏ। ਹਾਂਜੀ।
ਇਹ ਇਨਫੋਰਮੇਸ਼ਨ ਆਈ ਸਿਟੀ ਥਾਣੇ ਹੁਣੇ ਵੀ ਬਰਿੰਦਰ ਸਿੰਘ ਹੈ ਕੰਦੂਰ ਦੀ ਅਹ, ਅੱਡੇ ਦਾ, ਇਹਦੀ ਕੱਪੜੇ ਦੀ ਦੁਕਾਨ ਹੈ ਤੇ ਇਹਦੇ ਘਰ ਤਿੰਨ ਜਣੇ ਅੱਜ ਕੋਈ ਗਿਆਰਾਂ ਸਾਢੇ ਗਿਆਰਾਂ ਵਜੇ ਆਏ ਆ ਐਜ਼ ਏ ਪੁਲਿਸ ਅਫਸਰ, ਅਹ, ਪੁਲਿਸ ਵਾਲੇ ਹੀ ਬਣ ਕੇ, ਪਰ ਸਿਵਲ ਚ ਹੀ ਹੈ। ਤੇ ਉਹਨਾਂ ਕਿਹਾ ਵੀ ਤੁਹਾਡੇ ਘਰ ਦੀ ਚੈਕਿੰਗ ਕਰਨੀ ਆ, ਉਹਨਾਂ ਨੂੰ ਸਾਨੂੰ ਰਿਕਾਰਡ ਵਿਖਾਓ। ਤੇ ਮੇਨ ਟਾਈਮ ਉਹਨਾਂ ਨੇ ਦੱਸਿਆ ਵੀ ਸਾਡੇ ਇੱਥੇ ਸੀਸੀਟੀਵੀ ਕੈਮਰੇ ਲੱਗੇ ਆ। ਜਦੋਂ ਸੀਸੀਟੀਵੀ ਵੇਖੇ ਤੇ ਉਹ ਘਬਰਾ ਕੇ ਭੱਜ ਭੱਜਣ ਲੱਗੇ ਤੇ ਉਹਨਾਂ ਨੇ ਇੱਕ ਨੂੰ ਫੜ ਲਿਆ। ਉਹਦਾ ਨਾਮ ਬਲਜੀਤ ਸਿੰਘ ਹੈ, ਜਿਹੜਾ ਲੁਹਾਰਕੇ ਦਾ ਰਹਿਣ ਵਾਲਾ। ਤੇ ਹੁਣ ਉਹਨਾਂ ਨੂੰ ਜੋ ਸਟੇਟਮੈਂਟ ਲਿਖਾਉਂਦੇ ਉਹਦੇ ਅਨੁਸਾਰ ਕਾਰਵਾਈ ਕੀਤੀ ਜਾਊ। ਆ ਬਲਜੀਤ ਸਿੰਘ ਤੇ ਪਹਿਲੋਂ ਵੀ ਕੋਈ ਚਾਰ ਸੌ ਵੀਹ ਦਾ ਪਰਚਾ ਦਰਜ ਆ।
ਦੂਜੇ ਦੀ ਪਛਾਣ ਹੋ ਗਈ ਜਿਹੜੇ ਨਾਲ?
ਦੂਜਿਆਂ ਦਾ ਵੀ ਹਾਂ, ਇਹਦੇ ਦੱਸਣ ਮੁਤਾਬਕ ਨੰਗਲੀ ਦੇ ਆ।
ਨਾਮ ਪਤਾ ਤੁਹਾਨੂੰ?
ਇੱਕ ਕੋਈ ਰੋਡਾ ਤੇ ਇੱਕ ਸੁਖਦੇਵ ਸਿੰਘ ਹੈ, ਬਾਕੀ ਵੈਰੀਫਾਈ ਕਰਦੇ ਹੁਣ ਸਰ।
ਇਹਦੇ ਨਾਲ ਹੀ ਆਏ?
ਹਾਂ, ਇਹ ਤਿੰਨੇ ਜਣੇ ਇਕੱਠੇ ਆ।
ਕੋਈ ਸਰ ਵੈਪਨ ਵੂਪਨ ਕੋਈ ਬਰਾਮਦ ਹੋਇਆ?
ਨਹੀਂ, ਵੈਪਨ ਕੋਈ ਨਹੀਂ, ਉਦਾਂ ਹੀ ਜਸਟ ਜਿੱਦਾਂ ਠੱਗੀ ਮਾਰਨ ਦੇ ਇਰਾਦੇ ਨਾਲ ਹੀ ਆਏ ਆ।
ਕੋਈ ਨਕਦੀ?
ਕੋਈ ਨੁਕਸਾਨ ਵੀ ਹੋਇਆ? ਕੋਈ ਪੈਸ- ਪੈਸੇ ਵੀ ਖੜੇ ਇਹਨਾਂ ਦੇ?
ਨਹੀਂ, ਹੁਣ ਉਹ ਜੋ ਬਿਆਨ ਲਿਖਾਉਣਗੇ ਉਹ ਕਾਰਵਾਈ ਕਰਦੇ ਆ।
ਠੀਕ ਹੈ ਜੀ।